ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਜਿਹੜੀ ਕਰਨੀ ਆ, ਇੱਕ gurdas maan ਸਾਹਿਬ ਨੇ ਆਪਣੀ ਲਾਈਫ ਸਟੇਜ ਦੇ ਉੱਤੇ ਕਿੱਸਾ ਸਾਂਝਾ ਕੀਤਾ ਸੀ ਕਿਸੇ ਫਕੀਰ ਦਾ। ਕਹਿੰਦੇ ਜੀ ਫਕੀਰ ਦਾ ਬੜਾ ਨਾਮ ਸੀ ਪਿੰਡ ਦੇ ਵਿੱਚ, ਸਾਰੇ ਲੋਕ ਬਾਹਰੋਂ ਆਉਂਦੇ ਸੀ ਮੱਥਾ ਟੇਕਣ ਵਾਸਤੇ, ਆਪਣੀਆਂ ਮੁਰਾਦਾਂ ਪੂਰੀਆਂ ਕਰਕੇ ਜਾਂਦੇ ਸੀ। ਤੇ ਇੱਕ ਦਿਨ ਫਕੀਰ ਦੇ ਕੋਲੇ ਕੋਈ ਬੰਦਾ ਆਇਆ, ਆ ਕੇ ਉਹਨਾਂ ਨੂੰ ਕਹਿੰਦਾ ਕਿ ਬਾਬਾ ਜੀ, ਇਹ ਜਿਹੜਾ ਸਾਰਾ ਪਿੰਡ ਆ ਨਾ, ਇਹ ਤੁਹਾਨੂੰ ਟਿੱਚ ਜਾਣਦਾ ਜੀ। ਤਾਂ ਕਹਿੰਦੇ ਜੀ ਉਹ ਫਕੀਰ ਅੱਗੇ ਹੱਸਣ ਲੱਗ ਪਿਆ ਤੇ ਉਹ ਫਕੀਰ ਨੇ ਉਸ ਬੰਦੇ ਨੂੰ ਕਿਹਾ ਕਿ ਅੱਛਾ, ਵੀ ਇਹ ਸਾਰਾ ਪਿੰਡ ਮੈਨੂੰ ਟਿੱਚ ਜਾਣਦਾ? ਉਹ ਕਹਿੰਦਾ ਬਾਬਾ ਜੀ ਹਾਂਜੀ। ਕਹਿੰਦੇ ਫਿਰ ਕੋਈ ਗੱਲ ਨਹੀਂ, ਜੇ ਇਹ ਸਾਰਾ ਪਿੰਡ ਮੈਨੂੰ ਇਕੱਲੇ ਨੂੰ ਟਿੱਚ ਜਾਣਦਾ ਤਾਂ ਮੈਂ ਇਕੱਲਾ ਸਾਰੇ ਪਿੰਡ ਨੂੰ ਟਿੱਚ ਜਾਣਦਾ। ਤੋ ਮਾਨ ਸਾਹਿਬ ਨੇ ਇਹ ਗੱਲ ਜਿਹੜੀ ਆ ਅਹ nakodar darbar ਮੇਲੇ ਦੇ ਉੱਤੇ ਸਾਂਝੀ ਕੀਤੀ ਤੇ ਇਹ ਤੋਂ ਇਹ ਪਤਾ ਲੱਗਦਾ ਕਿ ਜਿਹੜੇ ਫਕੀਰ ਨੇ ਉਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਮਤਲਬ ਨਹੀਂ। ਲੋਕ ਉਹਨਾਂ ਨੂੰ ਮਾੜਾ ਬੋਲਣ, ਚਾਹੇ ਜੋ ਮਰਜ਼ੀ ਕੁਛ ਬੋਲਣ, ਉਹ ਕਹਿੰਦੇ ਭਾਈ ਅਸੀਂ ਹੈਗੇ ਆ ਤਾਂ ਹੈਗੇ ਆ, ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।